ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ C I S F ਨੇ ਸਤਾਹਠ ਸਾਲ ਦੇ ਭੇਸ ਵਿੱਚ ਇੱਕ ਚੌਵੀ ਸਾਲ ਦੇ ਵਿਅਕਤੀ ਨੂੰ ਕਾਬੂ ਕੀਤਾ ਹੈ। ਇਹ ਉਸ ਸਮੇਂ ਹੋਇਆ ਜਦੋਂ Canada ਜਾਣ ਵਾਲੀ ਏਅਰ Canada ਦੀ ਉਡਾਣ ਵਿੱਚ ਚੜ੍ਹਨ ਦਾ ਯਤਨ ਕਰ ਰਿਹਾ ਸੀ। ਸ਼ੱਕ ਪੈਣ ਤੇ ਸੁਰੱਖਿਆ ਅਧਿਕਾਰੀਆਂ ਨੇ ਰੋਕਿਆ ਤਾਂ ਇਸ ਨੇ Rashvindar Singh Sahota ਦੇ ਨਾਮ ਤੋਂ ਇੱਕ ਪਾਸਪੋਰਟ ਵਿਖਾਇਆ। ਇਸ ਪਾਸਪੋਰਟ ਰਾਹੀਂ ਆਪਣੀ ਉਮਰ ਸਤਾਹਠ ਸਾਲ ਹੋਣ ਦਾ ਦਾਅਵਾ ਕੀਤਾ। ਹਾਲਾਂਕਿ ਮੁਲਜ਼ਮ ਦੀ ਆਵਾਜ਼ ਅਤੇ ਸਰੀਰਕ ਰੂਪ ਉਸ ਦੇ ਦਾਅਵਿਆਂ ਦਾ ਸਾਥ ਨਹੀਂ ਦੇ ਰਿਹਾ ਸੀ। ਪੁੱਛਗਿੱਛ ਦੌਰਾਨ ਆਖਿਰ ਭੇਦ ਖੁੱਲ੍ਹ ਗਿਆ। ਇਸ ਸ਼ਖਸ ਦੀ ਪਛਾਣ ਚੌਵੀ ਸਾਲ ਦੇ Guru Sewak Singh ਵਜੋਂ ਹੋਈ। ਇਸ ਨੇ ਆਪਣੇ ਵਾਲ ਅਤੇ ਦਾੜ੍ਹੀ ਨੂੰ ਚਿੱਟਾ ਰੰਗ ਕੀਤਾ ਹੋਇਆ ਸੀ ਅਤੇ ਬਜ਼ੁਰਗ ਵਿਖਣ ਲਈ ਚਸ਼ਮਾ ਵੀ ਲਾਇਆ ਸੀ। ਘਟਨਾ ਅਠਾਰਾਂ ਜੂਨ ਸ਼ਾਮ ਕਰੀਬ ਪੰਜ ਵਜੇ ਦੀ ਹੈ। C I S F ਨੇ ਮੁਲਜ਼ਮ ਨੂੰ ਦਿੱਲੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।